ਚੂ ਓਏ, ਗੁੱਡ ਮਾਰਨਿੰਗ। ਆਉਂਦੇ ਉਂਗਲ ਫਾਲੀ ਆ।
ਖਾਣਾ।
ਹਾਂਜੀ, ਗੁੱਡ ਮਾਰਨਿੰਗ ਜੀ। ਖਾਣਾ ਦਾਣਾ ਪੱਕ ਗਿਆ ਜੀ?
ਗੁੱਡ ਮਾਰਨਿੰਗ ਜੀ, ਸਲਾਮ, ਸਤਿ ਸ਼੍ਰੀ ਅਕਾਲ ਬਾਈ ਕਰਤਾ।
ਪਰੇ ਜਾ ਓਏ, ਪਰੇ ਜਾ, ਪਰੇ ਜਾ।
ਲੈ,
ਸੀਸ ਮੈਨੂੰ ਨਹੀਂ ਆਉਣ ਦਿੰਦੇ।
ਆ ਗਈ ਜੀ।
ਇਹ ਰਾਤ ਨੂੰ ਇਹਨੂੰ ਚੇਤਾ ਆਉਂਦਾ ਵੀ ਦੋਵਾਂ
ਹਾਂ,
ਓਏ ਪਰੇ ਜਾ, ਪਰੇ ਜਾ।
ਜਣਿਆਂ ਨੂੰ ਖਲੋਣ ਨਹੀਂ। ਓਏ ਉਹ ਆਂਦੀ ਤੂੰ ਆਪਣੀ ਵਹੁਟੀ ਲਾਗੇ ਖਲੋ।
ਓਏ ਨਹੀਂ ਆ। ਕਿੱਥੇ ਖਲੋਣ? ਮੰਮਾ ਲਾਗੇ ਖਲੋ ਗਏ ਆ, ਹੋ ਗਏ ਆ, ਮੰਮਾ ਲਾਗੇ ਖਲੋ ਗਏ।
ਤੇ ਅਸੀਂ ਕਿੱਥੇ ਖਲੋਈਏ? ਅਸੀਂ ਕਿੱਥੇ ਖਲੋਈਏ? ਅਸੀਂ ਵੀ ਖਲੋ ਗਏ ਆ ਹੈ ਹੁਣ।
ਅਸੀਂ ਵੀ ਖਲੋ ਗਏ।
ਅੱਛਾ ਮੈਂ ਚੱਲ ਜਾਣਾ।
ਕਹਿੰਦੀ ਤੂੰ ਵੀ ਆ ਜਾ ਇਹਨਾਂ
ਉਹ ਆਂਦੀ
ਅੱਛਾ ਤੂੰ ਇੱਧਰ ਆ।
ਲਾਗੋਂ ਪਰੇ।
ਲਾਗੇ ਨਹੀਂ ਖਲੋਣਾ, ਲਾਦੀ ਦਾਦੀ ਦਾਦੇ ਲਾਗੇ ਨਹੀਂ ਖਲੋਣਾ, ਇੱਥੇ ਖਲੋ ਜਾ।
ਨਾ ਪੁੱਤ, ਦਾਦੀ ਦਾਦੀ ਲਾਗੇ ਨਹੀਂ ਖਲੋਣਾ, ਦੱਸ।
ਨਹੀਂ ਤੇ ਆਪਾਂ ਵੀ ਫਿਰ ਇੱਥੇ ਖਲੋ ਜਾਂਦੇ ਆ, ਆਪਾਂ ਵੀ ਇੱਥੇ ਖਲੋਣ ਲੱਗੇ ਆ। ਆਵੇ ਸੀਸ, ਮੈਂ ਵੀ ਖਲੋਣ ਲੱਗੇ ਆਵੇ, ਆਪਾਂ ਵੀ ਖਲੋਣ ਲੱਗੇ ਇੱਥੇ।
ਅਸੀਂ ਵੀ ਖਲੋ ਗਏ ਇੱਥੇ, ਅਸੀਂ ਵੀ ਖਲੋ ਗਏ ਇੱਥੇ। ਪਰੇ।
ਕਹਿੰਦੀ ਤੁਸੀਂ ਪਰੇ ਹੋ ਜਾਓ ਮੇਰੇ ਮੰਮੀ ਪਾਪਾ ਲਾਗੋਂ।
ਓਕੇ ਮਾਰ
ਨਹੀਂ ਅਸੀਂ
ਆ ਵੇਲਾ
ਨਹੀਂ ਅਸੀਂ ਇੱਥੇ ਖਲੋਣਾ, ਅਸੀਂ ਇੱਥੇ ਖਲੋਣਾ ਹੈ,
ਆਓ ਪਿਆ ਹੈ। ਕਿੰਨੀ ਖੁਸ਼ੀ ਹੋਣ ਡਈ ਹੈ।
ਅਸੀਂ ਇੱਥੇ ਖਲੋਣਾ ਵਾ, ਅਸੀਂ ਲਾਗੇ ਖਲੋਣਾ ਵਾ।
ਤੁਸੀਂ ਮੇਰਾ ਜਿੰਨਾ ਸਾਥ ਦੇਣਾ।
ਹੁੰਦਾ ਨਹੀਂ ਹੋਏ ਸੀਸ, ਅਸੀਂ ਇੱਥੇ ਖਲੋ। ਆਂਦੀ ਤੂੰ ਇੱਧਰ ਆ ਜਾ, ਕਹਿੰਦੀ ਤੂੰ ਇੱਧਰ ਆ ਜਾ, ਇਹਨਾਂ ਲਾਗੋਂ ਆਵੇ। ਬੜਾ ਸ਼ੈਤਾਨ ਆ ਤੂੰ।
ਬੜਾ ਸ਼ੈਤਾਨ ਹੈ ਇਹ ਬੱਚਾ।
ਚਾਬੀ ਥੱਲੇ ਹੀ ਆ ਕੱਲੇ ਦੀ।
ਚੁੱਲ੍ਹੇ ਬੰਦ ਆ।
ਆ ਮੰਮਾ ਲਾਗੇ
ਹਾਂਜੀ ਹਾਂਜੀ,
ਉਹ ਆ ਲੈਣ ਹੀ ਆਇਆ ਚੱਲੇ ਆ।
ਤੂੰ ਲਿਆ ਫੜਾ ਮੈਨੂੰ।
ਆ ਵੀ ਚੱਲਿਆ। ਚਲੋ ਆ ਗਿਆ ਮੈਂ ਨਾਲ, ਚੁੱਲ੍ਹੇ ਲੈ ਕੇ ਆ ਗਿਆ।
ਆਵੇ, ਬਸ ਰੱਖ ਕੇ ਲੱਗਾ ਜੇ
ਆ ਲਾ ਕੇ ਤੇ ਇਹਨੂੰ ਫੋਨ ਚਾਰਜ ਲੈ, ਤੇ ਇਹਨੂੰ ਚਾਰਜ ਲਾ ਦੇ ਫੋਨ।
ਲਿਆਓ।
ਹਾਂਜੀ, ਅਸੀਂ ਬਣਾਉਂਦੇ ਚਿੱਲਾ।
ਮੈਂ ਕੀ ਆਖਣੀ ਆ?
ਉਹ ਕੰਧ ਦੇ ਮਿਲਕ ਵਾਲੇ ਲੱਗੇ ਜਿਹੜੇ ਲਾ ਕੇ।
ਚੁੱਲ੍ਹਾ ਬਣਾਉਂਦਾ ਜੀ।
ਖਲਾਰਾ ਵੇਲੋ ਕਿੰਨਾ ਪਿਆ ਜੇ, ਮੈਂ ਫਿਰ ਵੀ ਟਾਈਮ ਕੱਢ ਲਿਆ।
ਆਹੋ, ਉਹ ਆਂਦੇ ਆ ਆਵੇ ਹਾਂ ਸਾਡੀ ਲੰਘ
ਮੈਂ ਕਿਹਾ ਖਾ ਲਈਏ ਪਹਿਲਾਂ, ਪੇਟ ਪੂਜਾ ਤੇ ਫਿਰ ਕੰਮ ਦੂਜਾ।
ਹਾਂ, ਇਹ ਤਾਂ ਗੱਲ
ਤੂੰ ਜਾ ਉਧਰ ਜਾ,
ਮੈਂ ਕਿਹਾ
ਸਹੀ ਹੈ।
ਸਾਡੇ ਕੋਲ ਨਾ ਆ, ਸਾਡੇ ਕੋਲ ਨਾ ਜਾ, ਉਧਰ ਜਾਓ
ਪਹਿਲਾਂ ਨਾ
ਬਾਹਰ ਕੈਮੀਕਲ ਮਾਰ
ਤੁਸੀਂ,
ਖਾ ਲਈਏ ਇੱਕ ਵਾਰੀ,
ਕੇ ਤੇ
ਉਧਰ ਜਾਓ, ਉਧਰ ਜਾਓ,
ਫਿਰ ਸਾਰਾ ਦਿਨ
ਦਿਹਾੜੀ ਲਾਈ
ਉਧਰ ਜਾਓ, ਉਧਰ ਜਾਓ, ਉਧਰ ਜਾਓ,
ਟਾਈਮ ਨਹੀਂ ਲੱਗਦਾ ਕੰਮ 'ਚ।
ਇਹ ਤਾਂ ਗੱਲ ਹੈਗੀ ਆ। ਉਧਰੇ ਦਾਦੇ ਨਾਲ ਲੜਾਈਆਂ ਹੁੰਦੀਆਂ।
ਮੈਂ ਕੀ ਆਖਿਆ?
ਉਧਰ ਜਾਓ ਤੁਸੀਂ, ਸਾਡੇ ਕੋਲ ਨਾ ਆਉਣ।
ਹੈਲੋ ਭਾਜੀ, ਹੈਲੋ ਭਾਜੀ।
ਬੜੀ ਸ਼ੈਤਾਨ ਹੀ ਹੈ ਕਿਤੇ, ਉਦਾਂ ਇੰਨਾ ਕਰਦੀ ਆ
ਹੁਣ ਆਂਦੀ ਦਾਦੇ ਕੋਲ ਜਾਣਾ ਉਧਰੇ ਉਧਰੇ।
ਹੁਣ ਇਹਨੂੰ ਚੰਗਾ ਭਲਾ ਲੱਗਾ ਇੰਨਾ।
ਦਾਦੀ ਦਾਦੀ ਨਾਲ।
ਹੁਣ ਦਾਦੇ ਨੂੰ ਆਂਦੀ ਦਾਦੀ ਕੋਲ ਖਲੋ।
ਬਾਹਰ ਵਾਲਾ ਉਹ ਆਂਦੀ ਤੂੰ ਇੱਥੇ ਖਲੋ।
ਬਹੁਤਾ ਸ਼ੈਤਾਨ ਹੈ ਬੱਚਾ ਨਾ।
ਲਓ ਜੀ, ਚੁੱਲ੍ਹੇ ਦੇਸੀ ਘਿਓ ਨਾਲ ਤਿਆਰ ਹੋ ਗਏ ਆ।
ਧਿਆਨ ਉਧਰ ਵੀ ਆ।
ਆਹਾ ਹਾ ਹਾ।
ਹਾਂਜੀ ਜੀ, ਕਿਸੇ ਨੇ ਕਮੈਂਟਾਂ 'ਚ ਕਹਿਣਾ ਇਹ ਤਾਂ ਰੋਜ਼ ਹੀ ਚਿੱਲੇ ਖਾਣ ਲੱਗ ਜਾਂਦੇ ਆ। ਵਧੀਆ ਹੁੰਦੇ ਆ, ਹੈਲਥੀ ਹੁੰਦੇ ਆ। ਫਿਰ ਸਵੇਰੇ ਸਵੇਰੇ ਬ੍ਰੇਕਫਾਸਟ ਕਰ ਲਈ ਰੱਖੀਦਾ, ਸਵੇਰੇ ਵੀ ਰੋਟੀਆਂ ਤੇ ਦੁਪਹਿਰੇ ਵੀ ਰੋਟੀ ਤੇ ਰਾਤ ਨੂੰ ਵੀ ਰੋਟੀਆਂ।
ਹੈਲਥੀ ਹੁੰਦੇ ਆ। ਹਾਂ, ਇਹ ਤਾਂ ਗੱਲ ਹੈਗੀ, ਸਹੀ ਗੱਲ ਹੈ।
ਸਵੇਰੇ ਫਿਰ ਇੱਕ ਵਾਰੀ ਕੁਛ ਇਦਾਂ ਦਾ ਖਾ ਲਈ।
ਸ਼ੈਡੋ ਬਿਮਾਰ ਹੋ ਗਿਆ ਆ, ਸ਼ੈਡੋ ਬਿਮਾਰ ਹੋ ਗਿਆ ਵਿਚਾਰਾ। ਆਹੋ, ਵੋਮਟਿੰਗਸ ਕਰੀ ਜਾਂਦੀ ਆ, ਪੋਟੀਆਂ ਲੱਗੀਆਂ ਵਾ, ਬੁਖਾਰ ਚੜ ਗਿਆ ਵਾ, ਲਿੱਸੀ ਜਿਹੀ ਹੋ ਗਈ ਵਿਚਾਰੀ। ਡਾਕਟਰ ਨੂੰ ਵਿਖਾ ਹੀ ਆਈਏ, ਪੱਟੀ ਡਾਕਟਰ ਹੈਗਾ ਸਾਡਾ, ਤੇ ਅਸੀਂ ਆ ਵੀ ਉਹਨੂੰ ਵਿਖਾ ਲਈਏ। ਅੱਗੇ ਵੀ ਜਿੰਨੇ ਵੀ ਡੌਗ ਮੈਂ ਰੱਖੇ ਸਾਰੇ ਉੱਥੋਂ ਪੱਟੀਆਂ ਹੀ ਦਵਾਈ ਲਿਆਈ ਦੀ ਇਹਨਾਂ ਦੀ। ਤੇ ਗਲ ਚ ਆਵੇ ਹੁਣ ਇਹਦੇ ਪਟਾ ਪਾਤਾ ਵਾ ਵੀ ਜਾਣਾ ਆ ਤੇ ਸੋਹਣਾ ਸੋਹਣਾ ਲੱਗੇਗਾ, ਘੈਂਟ ਘੈਂਟ ਜਿਹਾ।
ਵਿੱਚ ਵਾਲਾ ਇਹਨੂੰ ਐਦਾਂ ਐਦਾਂ ਵਾਲਾ ਬਸ। ਇਹ ਵੀ ਤੁਹਾਨੂੰ ਦੱਸਿਆ 2 ਦਿਨ ਹੋ ਗਏ ਬਿਮਾਰ ਹੈ, ਅੱਜ ਤੀਜਾ ਦਿਨ ਆ। ਤੇ ਸਾਰੇ ਜਣੇ ਰੌਲਾ ਪਾਉਂਦੇ ਵੀ ਜਾਓ ਇਹਨੂੰ ਦਵਾਈ ਦਵਾ ਕੇ ਲਿਆਓ। ਤੋਂ ਪਹਿਲਾਂ ਮੈਂ ਚੱਲਿਆ ਪੱਟੀ, ਤੇ ਬਾਅਦ ਚ ਡੈਡੀ ਕਹਿੰਦੇ ਵੀ ਚੱਲ ਮੈਂ ਜਾ ਆਉਣਾ ਆ, ਤੇ ਨਾਲੇ ਡਾਕਟਰ ਮੈਨੂੰ ਜਾਣਦਾ, ਤੇ ਮੈਂ ਕਿਹਾ ਚਲੋ ਠੀਕ ਆ। ਤੇ ਤਾਂ ਕਰਕੇ ਫਿਰ ਹੁਣ ਦਵਾਈ ਦਵਾਉਣ ਚੱਲੇ ਆ ਵੀ ਹੋ ਜੂ ਸਹੀ। ਤੇ ਬਾਕੀ ਪਿਆਰ ਬੜਾ, ਮਤਲਬ ਕਿ ਮੰਮੀ ਸਾਡੀ ਦਾ ਤਾਂ ਬਹੁਤਾ ਜ਼ਿਆਦਾ ਪਿਆਰ ਆ ਨਾ। ਤੇ ਗਾੜੀ ਇਹ ਸ਼ੈਡੋ ਦਾ ਜਿਉਂ ਦੀ ਸੀਸ ਹੋਈ ਆ, ਤੇ ਸੀਸ ਦੇ ਨਾਲ ਵੀ ਸ਼ੈਡੋ ਦਾ ਇੰਨਾ ਕੁ ਪਿਆਰ ਆ ਨਾ ਵੀ ਉਹ ਉਹਦੇ ਖਿਡੌਣੇ ਬਾਹਰ ਕਿਤੇ ਖਿਲਰੇ ਹੁੰਦੇ ਆ ਤੇ ਕਿਤੇ ਉਹ ਸੁੱਟ ਦਿੰਦੀ ਆ, ਤੇ ਉਹਨਾਂ ਖਿਡੌਣਿਆਂ ਨੂੰ ਇਹ ਪੈਰ ਨਹੀਂ ਲਾਉਣ ਦਿੰਦੀ। ਆਂਦੀ ਹਾਂ ਜਾਂ ਤੁਸੀਂ ਸੀਸ ਦੇ ਟੋਏ ਨੂੰ ਪੈਰ ਨਹੀਂ ਲਾ ਸਕਦੇ, ਹੱਥ ਨਾਲ ਚੁੱਕ ਲਓ, ਜਿੰਨੀ ਵਾਰੀ ਮਰਜ਼ੀ ਚੁੱਕ ਲਓ, ਕੋਈ ਚੱਕਰ ਨਹੀਂ, ਪਰ ਪੈਰ ਨਹੀਂ ਲਾਉਣ ਦੇਣਾ। ਤੇ ਮਤਲਬ ਕਿ ਜਿਵੇਂ ਕਹਿ ਦਈਏ ਨਾ ਜ਼ਿਆਦਾ ਹੀ ਪਿਆਰ ਆ। ਤੇ ਫਿਰ ਸੀਸ ਵੀ ਆ, ਤੇ ਉਹ ਬਾਹਰ ਬੈਠੀ ਸ਼ਾਮਾਂ ਨੂੰ, ਤੇ ਜਾਂ ਉੱਦਾਂ ਬੈਠੀ ਉਹ ਆਪ ਕੇਲਾ ਖਾਣ ਡਈ ਹੋਵੇ ਜਾਂ ਹੋਰ ਕੋਈ ਚੀਜ਼ ਖਾਣ ਡਈ ਹੋਵੇ, ਮਟਰ ਵਗੈਰਾ ਕੁਛ ਵੀ, ਤੇ ਉਹਨੇ ਸ਼ੈਡੋ ਮਤਲਬ ਕਿ ਸੀਸ ਨੇ ਇੱਕ ਚੀਜ਼ ਆਪ ਖਾਣੀ ਆ, ਪਹਿਲਾਂ ਬਾਈਟ ਲੈਣੀ ਆ, ਫਿਰ ਸ਼ੈਡੋ ਨੂੰ ਦੇਣੀ ਆ। ਤੇ ਜੇ ਲਾਗੋਂ ਕੋਈ ਦੂਜਾ ਖਾਣ ਲੱਗਾ ਤੇ ਸੀਸ ਨੇ ਰੋਣ ਡੈ ਪੈਣਾ ਵੀ ਨਹੀਂ, ਮੈਂ ਤੇ ਸ਼ੈਡੋ ਨੇ ਖਾਣਾ ਬਸ। ਤੇ ਇਹ ਆ ਵੀ ਕਾਫੀ ਪਿਆਰ ਪਿਆਰ ਉਹ ਫਿਰ ਇਹਨੇ ਸਾਨੂੰ ਵੀ ਇਹ ਹੁੰਦਾ ਵੀ ਯਾਰ ਘਰ ਦਾ ਜੀਅ ਆ ਤੇ ਇੱਦਾਂ ਨਹੀਂ ਆ, ਅਸੀਂ ਕੋਈ ਬਿਮਾਰ ਹੋ ਜਾਈਏ ਤੇ ਅਸੀਂ ਦਵਾਈ ਉਸੇ ਵੇਲੇ ਲੈਣ ਭੱਜੇ ਜਾਂਦੇ ਆ, ਤੇ ਫਿਰ ਇਹ ਬੇਜ਼ਬਾਨ ਨਾਲ ਇੱਦਾਂ ਕਿਉਂ ਕਰਨਾ ਆਪਾਂ ਵਿਤਕਰਾ। ਉੱਤੋਂ ਬੜੀਆਂ ਆਵਾਜ਼ਾਂ ਆਉਣ ਡਈਆਂ ਸਵੇਰੇ ਸਵੇਰੇ ਹੀ। ਮੈਂ ਕਿਹਾ ਵੇਖੀਏ ਕੀ ਕਰਨ ਡਈਆਂ ਇਹ। ਮੈਨੂੰ ਤਾਂ ਜਾਪਦਾ ਖਲਾਰੇ ਖਲੂਰੇ ਪਾਏ ਹੋਣੇ ਇਹਨਾਂ ਨੇ। ਲੈ ਤੇਰਾ ਭਲਾ ਜੇ ਤੇਰਾ, ਇਹ ਤਾਂ ਸਾਰਾ ਘਰ ਬਾਹਰ ਚੁੱਕ ਮਾਰਿਆ ਨਾ। ਆਹ ਕੋਈ ਚੰਗੀ ਗੱਲ ਤਾਂ ਨਹੀਂ ਹੈਗੀ ਵੈਸੇ ਤੁਹਾਡੇ ਹੱਥ ਤੇ, ਤੁਸੀਂ ਸਾਰਾ ਘਰ ਹੀ ਚੁੱਕ ਬਾਹਰ ਮਾਰਿਆ ਜੇ।
ਇਹ ਦੀਵਾਲੀ ਦੀਆਂ ਸਫਾਈਆਂ ਹੋ ਰਹੀਆਂ ਨੇ।
ਪਰ ਇਹ ਹੈ ਨਾ ਫਿਰ ਬੀਬੀਆਂ ਵਿਹਲੀਆਂ ਨੂੰ ਕੋਈ ਕੰਮ ਨਹੀਂ ਹੈਗਾ।
ਅੱਛਾ।
ਹਾਂ, ਸਫਾਈ।
ਸਰਫ ਖੋਰ ਲੋ, ਸਾਬਣ ਖੋਰ ਲੋ, ਚੀਜ਼ਾਂ ਬਾਹਰ ਸੁੱਟ ਲੋ।
ਅਸੀਂ ਸਾਰੇ ਬੈੱਡ ਬੁੱਡ ਖਾਲੀ ਕਰਤੇ।
ਇੱਧਰ ਦੇਖੋ ਖਲਾਰਾ ਪਾਇਆ, ਵਾਹ, ਪੁਰਾਣੇ ਟਰੰਕ ਤੱਕ ਕੱਢ ਮਾਰੇ ਫੌਜ ਵਾਲੇ। ਲੈ।
ਉਧਰ ਵੇਖ ਲਓ ਬੈੱਡ। ਆਪਾਂ ਸਟੋਰ 'ਚ ਪੇਂਟ ਕਰ ਲਿਆ ਆ, ਸਟੋਰ ਦੀ ਸਫਾਈ ਹੋ ਗਈ ਆ, ਸਮਾਨ ਰੱਖਣਾ।
ਅੱਛਾ, ਕਰਤੀ ਆ ਸਟੋਰ ਦੀ ਸਫਾਈ।
ਹਾਂਜੀ, ਯੈਸ।
ਆ ਜਾਓ ਤੁਹਾਨੂੰ ਸਟੋਰ ਵਿਖਾਵਾਂ।
ਸਟੋਰ ਤੇ ਅਸੀਂ ਪੇਂਟ ਕਰਾਇਆ ਕੱਲ।
ਇੱਧਰ ਦੇਖੋ ਘੁੱਗਾ ਲੰਮੇ ਪਿਆ ਫੋਨ ਤੇ।
ਸਾਰੇ ਘਰ 'ਚ ਹੀ ਖਿਲਾਰਾ।
ਉਹ ਮੇਰਾ ਇਰਾਦਾ ਤੁਹਾਡਾ ਬੈੱਡ ਸਟੋਰ ਚਲਾ ਦਾਂ।
ਆਹੋ।
ਹਜੇ ਵੀ ਠੀਕ ਆ। ਵੇਖੋ ਸਟੋਰ ਪੇਂਟ ਕੀਤਾ ਇਹਨਾਂ ਨੇ ਸਾਰਾ ਹੀ ਕਰਕੇ ਖਾਲੀ।
ਸਾਫ਼ ਹੋ ਗਿਆ ਨਾ ਕਿੰਨਾ ਸਾਫ਼।
ਹਾਂ, ਵਾਈਟ ਪੇਂਟ ਦੇ ਨਾਲ ਬਹੁਤੀ ਸ਼ਾਈਨ ਜੀ ਵਧੀਆ ਨਾ।
ਹਾਂਜੀ, ਅਜੇ ਪੱਖਾ ਸਾਫ਼ ਕਰਨਾ ਆ, ਚੀਜ਼ਾਂ ਚੂਜ਼ਾਂ ਇੱਧਰ ਉੱਧਰ ਕਰਨੀਆਂ ਅਜੇ ਬਸ।
ਪੱਕਾ ਸਾਫ ਕਰਨਾ।
ਅਜੇ ਪੇਂਟ ਕਰਕੇ ਤੇ ਸਫਾਈ ਕੀਤੀ ਆ, ਸਮਾਨ ਲਾਉਣਾ ਅਜੇ। ਅਜੇ ਪੇਟੀ ਦਾ ਸਾਰਾ ਸਮਾਨ ਧੁੱਪੇ ਸੁੱਟਿਆ। ਅਸੀਂ ਆਖਿਆ ਮੀਂਹ ਬੜੇ ਪਏ ਆ, ਬਰਸਾਤ ਜੀ ਨਾ ਅੱਗੇ ਸਾਰੀਆਂ ਚੀਜ਼ਾਂ ਗਿੱਲੀਆਂ ਹੋਈਆਂ ਹੋਣੀਆਂ।
ਚਲੋ। ਔਰ ਕਾਕਾ ਬਾਂਹ ਚੁੱਕ ਕੇ ਕਰਨ ਦਿਆ, ਕਰ ਦੋ ਕਰ ਦੋ ਸਫਾਈਆਂ।
ਕਰ ਦੋ ਕਰ ਦੋ।
ਆ ਜਾਓ ਭਾਜੀ।
ਇੱਧਰ ਦੇਖੋ, ਕੱਲ ਰਸੋਈ ਦਾ ਵੀ ਅੱਗੇ ਹੁੰਦਾ ਪੇਂਟ ਤੇ।
ਆਏ ਤੇ ਬੀਬੀਆਂ ਨੇ ਪ੍ਰੈਸ਼ਰ ਦੇ ਨਾਲ ਧੋਣੇ ਆ, ਐਲਸੀਡੀਆਂ ਧੋਣੀਆਂ।
ਐਲਸੀਡੀਆਂ ਧੋਣੀਆਂ।
ਪਾਣੀ ਵਾਲਾ
ਮੰਮੀ ਨੂੰ ਪਤਾ ਜਦੋਂ ਇਹਨੇ ਪ੍ਰੈਸ਼ਰ ਮਾਰਨਾ ਫਿਰ ਵੇਖਣਾ ਥੋੜੀ ਇੱਧਰ ਮਾਰਨਾ।
ਆਹੋ।
ਧੋਣਾ ਸਾਰਾ ਕੁਝ।
ਇੱਧਰ ਦੇਖੋ, ਲੰਮੇ ਵੇ ਪਿਆ ਘੁੱਗਾ।
ਵੇਲੋ ਖਲਾਰਾ ਪਾਉਣਾ ਸੌਖਾ, ਪਾ ਤੇ ਲਿਆ ਇਹ ਹੁਣ
ਸਾਂਭਣਾ, ਇਹ ਨਿਬੜਨਾ ਬਹੁਤ।
ਸਫਾਈ ਤੇ ਉਤਰਾ ਸਾਲ ਚ ਤਿੰਨ ਕੁ ਵਾਰੀ ਹੋ ਹੀ ਜਾਂਦੀ, ਪਰ ਸਭ ਤੋਂ ਵਧੀਆ ਜਿਹੜੀ ਦੀਵਾਲੀ
ਹਾਂ, ਉਹ ਸਭ ਤੋਂ ਜ਼ਿਆਦਾ ਦੀਵਾਲੀ ਤੇ।
ਤੇ ਤੁਸੀਂ ਮੰਗ ਪਾ ਲੈਣੀ ਸੀ।
ਦੀਵਾਲੀ ਤੇ ਹੁੰਦਾ ਨਾ ਫਿਰ ਸਾਰਾ
ਮੰਗ ਪਾਉਨੇ ਆ।
ਆ।
ਪਾਵਾਂਗੇ ਕੱਲ ਨੂੰ ਕਿਸੇ ਇੱਕ ਅੱਧੇ ਦੀ।
ਉਧਰੋਂ ਪ੍ਰੀਤ ਨੂੰ ਤੇ ਕਰਮਜੀਤ ਨੂੰ ਸੱਦ ਲੈਣਾ, ਮੰਗ ਪਾਓ, ਆ ਜਾਓ।
ਉਹ ਵੀ ਸਾਡੇ ਵਰਗੀਆਂ ਵਿਚਾਰੀ।
ਮੰਗ ਪਾ
ਉਹ ਰਸੋਈ ਚ ਕੱਲ ਕੀਤਾ ਸੀ ਤੇ ਉਹ ਫੇਰ ਸਲਾਬ ਨਿਕਲਿਆ ਤੇ ਪਾਪਾ ਕਹਿੰਦੇ ਹੁਣ ਪਹਿਲਾਂ ਬਾਹਰੋਂ ਕਰੀਏ ਸੈੱਟ।
ਹਾਂ, ਪਹਿਲਾਂ ਬਾਹਰੋਂ।
ਵਧੀਆ ਕੀਤਾ।
ਬਾਹਰੋਂ ਨਹੀਂ ਸਹੀ ਕੀਤਾ ਤੇ ਪਹਿਲਾਂ ਬਾਹਰੋਂ ਕਰੀਏ, ਹੁਣ ਰੋਕਤਾ ਅਸੀਂ ਪੇਂਟ ਇੱਥੇ ਹੀ।
ਨਹੀਂ, ਬਾਹਰੋਂ ਕੋਈ ਨਹੀਂ ਕਰਾ ਦਾਂਗੇ। ਆਵੇ ਨਾ ਸਾਡੇ ਸਲਾਬ ਆਉਣ ਡਿਆ ਵੀ ਅਸੀਂ ਕਾਂਡੀ ਪਲਸਤਰ ਕਰਾਇਆ ਹੈ ਤੇ ਉਹ ਕਾਂਡੀ ਪਲਸਤਰ ਜਿਹੜਾ ਵਾ ਉਹਦੇ ਵਿੱਚ ਦੀ ਪਤਾ ਨਹੀਂ ਕੀ ਚੱਕਰ ਹੈ, ਕੋਈ ਛੱਡਿਆ ਇਹਦੇ ਆਵੇ ਸਾਰੇ ਸਲਾਬ ਦੁਬਾਰਾ ਕੱਲ ਪੇਂਟ ਕੀਤਾ ਜੇ।
ਕਿ ਚੱਲ ਵੇਖਦੇ ਆ ਮਾਰ ਕੇ ਚੈੱਕ ਕੀਤਾ।
ਇਹ ਦੁਬਾਰਾ ਹੋ ਗਿਆ ਫੇਰ ਵੀ ਇਹ ਸਾਰੇ ਸਲਾਬ ਆਈ ਜਾਂਦੀ ਆਵੇ ਉੱਤੇ ਵੇਖੋ ਛੱਤ ਦੇ ਉੱਤੇ ਵੀ।
ਹੁਣ ਅਸੀਂ ਦੁਬਾਰਾ ਇਹ ਵਾਲਾ ਸਾਰਾ ਸੈੱਟ ਕਰਕੇ ਸਲਾਬ
ਮੈਂ ਸੀਮੈਂਟ ਦੇ ਨੰਬਰ 1 ਆ, ਪਰ ਮਿਸਤਰੀ ਨਹੀਂ ਚੰਗੀ ਤਰ੍ਹਾਂ ਕਰਦੇ।
ਇਹ ਚੰਗਾ ਮਿਸਤਰੀ ਤੇ ਚੰਗਾ ਰਿਸ਼ਤਾ ਕਰਮਾਂ ਵਾਲਿਆਂ ਨੂੰ ਮਿਲਦਾ ਹੁੰਦਾ।
ਬਸ ਨਹੀਂ ਵਧੀਆ ਕੀਤਾ। ਇਹ ਵੀ ਗੱਲ ਸਹੀ ਹੈ।
ਸਹੀ ਗੱਲ ਹੈਗੀ।
ਉਹ ਨਾ ਹੁਣ ਅਸੀਂ
ਚੰਗਾ ਰਿਸ਼ਤਾ, ਚੰਗਾ ਮਿਸਤਰੀ ਤੇ
ਵੇ ਘੱਟਾ ਚੜ ਚੜ ਕੇ ਹੁਣ ਛਿੱਕਾਂ ਮਾਰਨ ਡਈ ਆ।
ਆਹੋ। ਵੇ ਸੱਸ ਕੇ ਕਿਹਨੂੰ ਮਿਲਦੀ।
ਮੇਰੇ ਹੈ ਆਪਦੀਆਂ ਵਡਿਆਈਆਂ ਕਰੀ ਜਾਂਦੀ ਵੇ।
ਦੱਸ ਮਾੜਾ ਕਿਹਾ ਆ। ਸਹੀ ਗੱਲ ਆ ਕਿ ਚੰਗੀ ਸੱਸ ਵਾਕਈ ਕਿਸੇ ਕਿਸੇ ਨੂੰ ਮਿਲਦੀ।
ਚੱਲ ਆ ਜਾਓ ਫਿਰ, ਧੁੱਪ ਜਾਈ ਜਾਂਦੀ।
ਇਹ ਤੁਸੀਂ ਸਫਾਈਆਂ ਤਾਂ ਕਰੀ ਜਾਂਦੇ ਤੇ ਇਹ ਨਾ ਹੋਵੇ ਤੁਹਾਨੂੰ ਬਾਅਦ ਪ੍ਰੈਸ਼ਰ ਤੋਂ ਧਵਾ ਕੇ ਲਿਆਉਣਾ ਪਵੇ ਨਾਸਾਂ 'ਚ ਘੱਟਾ ਚੜਾ ਚੜਾ ਕੇ।
ਮੇਰੇ ਤੇ ਗੱਲ
ਮੂੰਹ ਮਾ ਬੰਨ ਕੇ ਨਾ ਫੇਰ ਪਰੋਂ
ਲੱਗ ਜਾਂਦੇ ਹੁੰਦੇ।
ਮੈਂ ਮੇਰੇ ਤੇ ਗੱਲ ਚ
ਮੂੰਹ ਬੰਨ ਕੇ ਤੇ ਫੇਰ ਕਰਿਆ ਕਰੋ ਸਫਾਈਆਂ।
ਆਈ ਹੁਣ ਬਸ ਖੋਲ ਖੋਲ ਬਾਹਰ ਸੁੱਟੀ ਜਾਣੇ ਸੁੱਟੀ ਜਦੋਂ ਦਾ ਬਾਹਰੋਂ ਅੰਦਰ ਲਿਆਉਣਾ ਪਿਆ ਪਤਾ ਫੇਰ ਲੱਗ ਵੇਖਣਾ ਪਾਲ ਨੂੰ ਛਾਨਣੀ।
ਆਏ।
ਰੋਟੀ ਮੈਂ ਖਾ ਲਈ ਪਰ ਸਵੇਰੇ ਹੀ।
ਲੋਕੀ ਭੁੱਖਿਆ ਰਹਿ ਗਏ, ਘਰ ਵਾਲੇ ਨੂੰ ਵੇਖਦੀ ਅਸੀਂ ਰੱਜ ਕੇ ਛਾਨਣੀ ਰਹੀ ਵੇਖਣਾ।
ਇਹ ਰੱਜ ਕੇ ਉਮਰ ਵਧਾਊਗੀ ਨਾ ਮੇਰੀ। ਭੁੱਖੀਆਂ ਰਹਿ ਕੇ ਕਿੰਨੀ ਕੁ ਉਮਰ ਵਧਣੀ ਆ, ਤੇ ਬੰਦਾ ਰੱਜ ਕੇ ਉਮਰ ਵਧਾਵੇ ਨਾ।
ਨਹੀਂ ਤੇ ਹਰ ਇੱਕ ਦੀ ਆਪੋ
ਬਾਕੀ ਹਾਂ, ਨਹੀਂ, ਉਹ ਤਾਂ ਗੱਲ ਹੈਗੀ ਆ, ਹੱਸਣ ਦਾ ਆ।
ਸ਼ਰਧਾ ਆ, ਸੋਚ ਆ।
ਬਾਕੀ ਸਾਡੇ ਵਾਲੀ ਦੀ ਸ਼ਰਧਾ ਇਹ ਆ ਵੀ ਰੱਜ ਪੁੱਜ ਕੇ ਤੇ ਫੇਰ ਵਰਤ ਰੱਖੋ।
ਨਹੀਂ, ਰੱਜ ਕੇ ਵੀ ਛਾਨਣੀ ਦਾ ਹੀ ਵੇਖਣਾ ਚਾਹੀਦਾ ਨਾ।
ਛਾਨਣੀ ਨਹੀਂ, ਛਾਨਣਾ ਲੈ ਕੇ ਆਇਓ ਵੱਡਾ। ਜਿਹੜਾ ਵੱਡਾ ਨਹੀਂ ਹੁੰਦਾ ਕਣਕ ਛਾਨਣ ਵਾਲਾ ਜਿਹੜਾ, ਉਹਦੇ ਚ ਵੇਖੂੰਗੀ।
ਭੈਣ ਦੀ ਹੈਗਾ, ਮੈਂ ਏਡਾ ਹੀ ਮੂੰਹ ਮੇਰਾ।
ਤੇ ਵੇਖਣ ਵਾਲੀ ਵੀ ਵੱਡੀ ਆ ਤੇ ਅੱਗੋਂ ਵੀ ਵੱਡੇ। ਅਸੀਂ ਦੋਵਾਂ ਨੇ ਛਾਨਣੇ 'ਚ ਹੀ ਆਉਣਾ।
ਚਲੋ ਕਰੋ ਸਫਾਈਆਂ ਭਰਾ ਤੁਸੀਂ, ਮੈਂ ਡਿਸਟਰਬ ਕਰਨ ਦਿਆਂ ਤੁਹਾਨੂੰ ਆ ਕੇ।
2 ਮਿੰਟ ਥੱਲੇ ਜੇ।
ਤੇ ਲੈ ਜਾਂਦੇ, ਲੈ ਜਾਂਦੇ।
ਸ਼ੈਡੋ ਨੂੰ ਐਡਮਿਟ ਕਰਾਤਾ ਈ।
ਸ਼ੈਡੋ।
ਦਵਾਈ ਨਹੀਂ ਲਿਆ ਕੇ ਦਿੱਤੀ ਤੇ ਸ਼ੈਡੋ ਨੂੰ ਐਡਮਿਟ ਕਰਾਤਾ ਈ।
ਉਹ ਗਿਆ ਤੇ ਸ਼ੈਡੋ ਦੀ ਦਵਾਈ ਲੈਣੀ ਹਾਂ, ਪਰ ਉਹ ਜ਼ਿਆਦਾ ਹੀ ਆਂਦਾ ਰਹਿ ਗਈ ਆ।
ਹਾਏ ਆ।
ਉਹ ਆਂਦਾ ਜ਼ਿਆਦਾ ਹੀ ਕੰਮ ਵਧਿਆ ਵਾ ਤੇ ਆਂਦਾ ਡ੍ਰਿਪ ਲਾਉਣੀ ਪੈਣੀ ਆ, ਇੱਕ ਦੀਆਂ ਵੀ ਸ਼ਾਇਦ ਦੋ ਲਾਉਣੀਆਂ ਪੈਣ।
3 ਦਿਨ ਹੋ ਗਏ ਰੋਟੀ।
ਤੇ ਦੀਪ ਨੂੰ ਉੱਥੇ ਬਹਾਤਾ, ਲੱਤ ਫੜ ਕੇ ਬੈਠਾ ਸ਼ੈਡੋ ਦੀ।
ਚੱਲ ਵਿਚਾਰੀ ਠੀਕ ਹੋ ਜਾਏ, ਮੈਨੂੰ ਬੜਾ।
ਹਾਂਜੀ, ਤੇ ਡੈਡੀ ਛੱਡ ਆਏ ਦੀਪ ਨੂੰ ਨਾਲ ਉਹਦੇ ਸ਼ੈਡੋ ਦੇ, ਉਹਨੂੰ ਡ੍ਰਿਪ ਲੱਗੀ ਉੱਥੇ ਪੱਟੀ। ਤੇ ਹੁਣ ਮੈਂ ਚੱਲਿਆ ਲੈਣ, ਆਂਦੇ ਵੀ ਡ੍ਰਿਪ ਲੱਗ ਗਈ ਆ ਤੇ ਲੈ ਆਓ। ਚੱਲਿਆ ਹੁਣ ਤੇ ਦੇਖਦੇ ਆ ਜਾ ਕੇ ਵੀ ਕੀ ਆਂਦੇ ਡਾਕਟਰ ਸਾਹਿਬ।
ਲੈ ਆਈ ਆ? ਦਵਾਈ ਲੈ ਆਈ ਆ ਤੇ ਆਹੋ ਤੇ ਚਲੋ ਠੀਕ ਹੋ ਗਏ ਆ। ਚਲੋ ਮੰਮਾ ਨੂੰ ਮਿਲੋ ਜਾ ਕੇ। ਸ਼ੈਡੋ ਦਵਾਈ ਲੈ ਆਈ ਆ। ਆ ਜਾਓ, ਆ ਜਾਓ, ਨਹੀਂ ਇੱਥੇ ਨਹੀਂ ਖਲੋਣਾ, ਉੱਤੇ ਜਾਣਾ ਆਪਾਂ।
ਸ਼ੈਡੋ, ਕੀ ਹੋਇਆ ਸ਼ੈਡੋ ਨੂੰ? ਸ਼ੈਡੋ ਸਾਡਾ ਗਲੂਕੋਜ਼ ਲਵਾ ਗਏ।
ਤੇ ਹੋਰ ਸ਼ੈਡੋ?
ਹੈਂ? ਗਲੂਕੋਜ਼ ਲਵਾ ਗਏ।
ਆ ਜਾ ਇੱਧਰ ਆ।
ਓਏ ਸ਼ੈਡੋ।
ਇੱਧਰ ਆ ਸ਼ੈਡੋ, ਇੱਧਰ ਆ।
ਬਾਹਰ ਨਿਕਲ, ਬਾਹਰ ਨਿਕਲ।
ਆ ਜਾ, ਕਾਹਤੋਂ ਡਰੀ ਜਾਂਦਾ ਆ?
ਕੀ ਹੋਇਆ ਸ਼ੈਡੋ ਸਾਡੇ ਨੂੰ?
ਹਾਂ। ਲੈ ਲਈ ਦਵਾਈ?
ਉਹਨੇ 3 ਦਿਨ ਹੋ ਗਏ ਰੋਟੀ ਨਹੀਂ ਖਾਧੀ, ਨਾ ਪਾਣੀ ਨਾ ਦੁੱਧ, ਹੈਂ?
3 ਦਿਨ ਹੋ ਗਏ। ਚੱਲ ਹੁਣ ਖਾ ਲੂਗੀ, ਹੁਣ ਠੀਕ ਆ ਅੱਗੇ ਨਾਲੋਂ।
ਠੀਕ ਹੈ ਨਾ?
ਲੱਗਣੀਆਂ ਡਰਿੱਪਾਂ ਅਜੇ ਤਿੰਨ ਹੋਰ।
ਹਾਂ, ਕਹਿੰਦਾ ਉਹ।
ਕਿੱਧਰ ਦੀ ਤਿਆਰੀ ਹੋ ਗਈ ਮਿੰਟੋ ਮਿੰਟੀ?
ਤਿਆਰੀ ਹੁੰਦੀ ਆ, ਯਾਰ ਦੇ ਘਰੇ ਅਖੰਡ ਪਾਠ ਸਾਹਿਬ ਰਖਾਇਆ ਉਹਨੇ, ਕੱਲ੍ਹ ਨਹੀਂ ਜਾਇਆ ਗਿਆ।
ਅੱਜ ਚੱਲੇ
ਮੈਂ ਕਿਹਾ ਚੱਲੀਏ, ਉਹਨੇ ਨਾਰਾਜ਼ ਹੋ ਜਾਣਾ ਨਹੀਂ ਤੇ।
ਹਾਂ, ਅਸੀਂ ਚੱਲੇ ਪਾਠ ਵਾਲੇ ਘਰ ਤੇ ਸਾਡੇ ਘਰ ਖਲਾਰਾ ਅਜੇ ਬਹੁਤ ਪਿਆ ਆ, ਦੀਵਾਲੀ ਦੀ ਸਫਾਈ ਚੱਲਣ ਡਈ ਆ, ਮਸਾਂ ਹੀ ਅਸੀਂ ਫ੍ਰੀ ਹੋਏ ਆ ਇਹ ਵੇਲੇ ਤੇ ਅਜੇ ਰਹਿੰਦਾ ਆ। ਤੇ ਇੱਧਰ ਮੰਮੀ ਤਿਆਰ ਹੋ ਗਏ, ਹਾਂਜੀ। ਤੇ ਇੱਧਰ ਸਾਡਾ ਅਜੇ ਤੇ ਖਲਾਰਾ ਅਜੇ ਇੰਨਾ ਚੁੱਕਿਆ ਨਹੀਂ ਗਿਆ, ਪੇਂਟ ਸਾਡਾ ਰੂਮ 'ਚ ਹੋ ਗਿਆ, ਹੁਣ ਸਵੇਰੇ ਉੱਧਰ ਹੋਊਗਾ, ਇੱਧਰ ਹੋ ਗਿਆ ਆ, ਸਟੋਰ 'ਚ ਵੀ ਹੋ ਗਿਆ।
ਕੰਧ ਸਾਰਿਆਂ ਨੂੰ ਕੰਧ ਵਧੀਆ ਲੱਗੀ, ਵੇਖੋ ਕਿੱਡੀ ਘੈਂਟ ਹੈ।
ਹਾਂ।
ਇਹ ਦਲਜੀਤ ਨੇ ਤੇ ਪਾਪਾ ਨੇ ਡਿਜ਼ਾਈਨ ਕੀਤੇ।
ਡਿਜ਼ਾਈਨ ਕੀਤੇ। ਸਿਲੈਕਟ। ਤੇ ਅਸੀਸ ਸਾਡਾ ਨਹਾ ਕੇ ਤੇ ਸੌਂ ਗਿਆ ਆ। ਤੇ ਹੁਣ ਅਸੀਸ ਨੂੰ ਲੱਗੇ ਆ ਉਠਾਉਣ, ਟਾਈਮ ਹੋ ਗਏ ਆ 7:30 ਹੋ ਚੱਲੇ ਜੇ। ਤੇ ਸਾਡੇ ਘਰ ਦੀਆਂ ਸਫਾਈਆਂ ਨੂੰ ਅਜੇ ਮੈਨੂੰ ਲੱਗਦਾ 2 ਦਿਨ ਲੱਗ ਜਾਣੇ ਆ। ਅਜੇ ਰਸੋਈ 'ਚ ਵੀ ਪੇਂਟ ਹੋਣਾ ਆ, ਇੱਧਰ ਵੀ ਹੋਣਾ। ਸਾਡੇ ਸਲਾਬ ਬੜੀ ਆ ਗਈ ਬਰਸਾਤ ਕਰਕੇ, ਬਹੁਤ ਜ਼ਿਆਦਾ ਸਲਾਬ ਆ ਗਈ ਤੇ ਉਹ ਅਸੀਂ ਸਾਰਾ ਪੇਂਟ ਲਾਹ ਤਾ, ਅਸੀਂ ਆਖਿਆ ਹੁਣ ਦੁਬਾਰਾ ਕਰ ਲੈਂਦੇ ਆ ਕਿ ਦੀਵਾਲੀ ਆਈ ਹੈ, ਚਲੋ ਬਹਾਨੇ ਨਾਲ ਹੋ ਜਾਊਗਾ, ਨਾਲੇ ਘਰ ਸਾਫ਼ ਹੋ ਜਾਊਗਾ ਤੇ ਨਾਲੇ ਪੇਂਟ ਹੋ ਜਾਊਗਾ। ਤੇ ਉਹ ਹੁੰਦਾ ਪਿਆ ਆ, ਹੁਣ ਅਜੇ ਸਵੇਰੇ ਲੋਬੀ 'ਚ ਹੋਊਗਾ। ਤੇ ਅਸੀਂ ਨਾਲ ਨਾਲ ਜਿਵੇਂ ਬੈੱਡ, ਪੇਟੀ, ਸਾਰੇ ਕੱਪੜੇ ਕੁੱਪੜੇ ਬਾਹਰ ਪਾਏ ਧੁੱਪੇ, ਉਹਨਾਂ ਨੂੰ ਧੁੱਪ ਲਵਾ ਲਈ ਆ, ਉਹ ਸਾਰੇ ਰੱਖ ਲਏ ਆ। ਤੇ ਹੁਣ ਬਸ ਬਾਹਰ ਬਾਹਰ ਦੀ ਸਫਾਈ ਰਹਿ ਗਈ ਆ, ਬੈੱਡਾਂ ਦੇ ਵਿੱਚੋਂ, ਪੇਟੀ ਦੇ, ਸਾਰੀਆਂ ਚੀਜ਼ਾਂ ਦੀ ਹੋ ਗਈ ਆ।
ਖਲਾਰਾ ਪਾਉਣਾ ਸੌਖਾ ਪਊ।
ਸਹੀ ਗੱਲ ਜੇ, ਅਸੀਂ ਕੱਢ ਕੱਢ ਸੁੱਟਿਆ ਤੇ ਬੜਾ ਸੌਖਾ ਸੀ, ਪਰ ਹੁਣ ਸਾਨੂੰ ਰੱਖਣਾ ਪੈਣ ਡਿਆ। ਜਿਉਂ ਸਵੇਰ ਤੋਂ ਉੱਠ ਕੇ ਲੱਗਦੇ ਆ ਤੇ ਸ਼ਾਮਾਂ ਪੈ ਜਾਂਦੀਆਂ ਤੇ ਪਤਾ ਨਹੀਂ ਲੱਗਦਾ ਟਾਈਮ ਕਿੱਥੇ ਲੰਘ ਜਾਂਦਾ। ਹਾਂਜੀ।
ਆਜੋ ਸਰਦਾਰ ਸਾਹਿਬ, ਮੈਂ ਗੱਡੀ ਕੱਢਾਂ, ਤੁਸੀਂ ਆ ਜਾਓ।
ਚਲੋ, ਹਾਂਜੀ। ਚਲੋ। ਉਹ ਚਾਬੀ ਫੜੋ ਪਈ ਜੇ, ਚਾਬੀ ਰਹਿ ਗਈ ਜੇ। ਲੈ ਜਾਓ, ਚਲੋ। ਜਾਣ ਨੂੰ ਦਿਲ ਨਹੀਂ ਕਰਨ ਡਿਆ, ਥੱਕੇ ਬਹੁਤ ਹਾਂ ਕੰਮ ਕਰਕੇ ਸਵੇਰ ਦੇ। ਤੇ ਬਸ ਇਹ ਹੀ ਕਿ ਸੁਨੇਹਾ ਆਇਆ ਸੀ ਤੇ ਅਸੀਂ ਆਖਿਆ ਉਹਨਾਂ ਨੇ ਗੁੱਸਾ ਕਰਨਾ ਆ ਕਿ ਉੱਦਾਂ ਸਾਰੇ ਕਿਤੇ ਜਾਂਦੇ ਆ, ਸਾਡੇ ਵਾਰੀ ਟਾਈਮ ਨਹੀਂ ਹੈਗਾ ਇਹਨਾਂ ਦਾ, ਕਿਉਂਕਿ ਫੋਨ ਆਉਣ ਡਿਆ ਸੀ ਬਾਰ-ਬਾਰ, "ਚਾਚੀ ਸੁਨੇਹਾ ਨਹੀਂ ਮਿਲਿਆ?" ਤੇ ਮੰਮੀ ਕਹਿੰਦੇ ਮਿਲਿਆ ਆ, ਆਉਣ ਲੱਗੇ ਆ।
ਤੇ ਅਸੀਂ ਹੁਣ ਚੱਲੇ ਆ ਉਧਰ।
ਓਏ ਨੂੰਹ ਸੱਸ ਬੂਹਾ ਖੋਲਣ ਡਈਆਂ। ਰਾਤ ਦੇ 8:30 ਹੋ ਗਏ ਆ ਤੇ ਹੁਣ ਪਾਠ ਵਾਲੇ ਘਰੋਂ ਆਏ ਅਸੀਂ। ਸੀਸਾ ਵੀ ਮੇਰੇ ਨਾਲ ਬੈਠਾ ਗੱਡੀ 'ਚ। ਹਾਂਜੀ, ਇਹ ਉੱਥੇ ਰੋਈ ਜਾਵੇ, ਆਂਦੀ ਮੈਂ ਨਹੀਂ ਜਾਣਾ, ਉੱਥੇ ਹੀ ਰਹਿਣਾ, ਉੱਥੇ ਹੀ ਖੇਡਣਾ। ਇਹਨੂੰ ਤੇ ਮਸਾਂ ਠਾ ਕੇ ਲਿਆਏ ਅਸੀਂ ਤੇ ਇਹ ਨਿਕਲਣ ਦਾ ਨਾਂ ਨੀ ਲੈਂਦੀ ਉੱਥੋਂ। ਇਹਨੂੰ ਫੜਿਓ ਮੰਮੀ। ਹਾਂਜੀ ਮੈਡਮ ਜੀ, ਤੁਸੀਂ ਕਹਿੰਦੇ ਮੈਂ ਜਾਣਾ ਨਹੀਂ, ਘਰ ਨੂੰ ਨਹੀਂ ਜਾਣਾ, ਦਾਦੇ ਨਹੀਂ ਓਏ ਬਟਨਾਂ ਦੁਆਲੇ ਹੋ ਗਿਆ ਆ। ਉਹ ਸ਼ੀਸ਼ਾ ਖੋਲਤਾ ਵੇ। ਇਹਨੂੰ ਫੜੋ।
ਗੱਡੀ ਨਹੀਂ ਪਿਆ ਕਰਨੀ।
ਕਰਨੀ ਇਹਨੂੰ ਫੜੋ ਨਾ ਫੇਰ ਹੀ ਆ। ਇਹ ਲੱਤਾਂ ਅੜਾ ਲੈਂਦੀ ਵਿੱਚ, ਬਾਅਦ ਹੁੰਦਾ ਨਹੀਂ ਬੈਗ।
ਹੈਲੋ ਗਾਇਸ, ਅਸੀਂ ਆ ਗਏ ਆ ਮਿੱਠੇ ਮਿੱਠੇ ਚੌਲ ਖਾ ਕੇ ਜਰਦੇ ਵਾਲੇ।
ਅੱਛਾ। ਹਾਂ, ਇੱਧਰ ਦੇਖ ਲਓ ਸਾਡੇ ਵਾਲੇ ਦੇ ਨਖਰੇ।
ਅਸੀਸ ਵੀ ਖਾ ਕੇ ਆਇਆ ਜੀ।
ਅਸੀਸ ਤੇ ਆਂਦਾ ਮੈਂ ਜਾਣਾ ਹੀ ਨਹੀਂ ਆ।
ਅਸੀਸ ਨੇ ਤੇ ਇੱਕ ਗੱਲ ਦੱਸੀ, ਅਸੀਸ ਨੇ ਉੱਥੇ ਜਾ ਕੇ ਵੇਖਿਆ ਜਦੋਂ ਕਿ ਉਹ ਪਤੀਲੇ ਦੇ ਉੱਤੇ ਕੌਲੀ ਪਈ
ਚੌਲਾਂ ਵਾਲੀ, ਆਹੋ।
ਚੌਲਾਂ ਦੀ ਲਿਬੜੀ, ਤੇ ਇਹ ਮਿੱਠੇ ਚੌਲਾਂ ਦੀ ਬੜੀ ਸ਼ੌਕੀਨ ਆ ਤੇ ਇਹਨੇ ਜਾਂਦਿਆਂ ਕੌਲੀ ਫੜ ਲਈ।
ਜਾਂਦੇ ਚੌਲਾਂ ਵਾਲੀ ਕੌਲੀ।
ਮੇਰਾ ਤੇ ਹਾਸਾ
ਫੇਰ ਮੈਂ ਚੌਲ ਪਾ ਕੇ ਦਿੱਤੇ, ਮੈਂ ਅਗਲਿਆਂ ਕਹਿਣਾ ਆਉਂਦੇ ਹੀ ਚੌਲਾਂ ਵੱਲ ਨੂੰ ਹੋ ਗਏ।
ਫੇਰ ਥੋੜੇ ਜਿਹੇ ਪਾ ਕੇ ਦਿੱਤੇ ਤੇ ਵੇਖ ਕੇ ਆਇਆ, ਇਹ ਤੇ ਬਹੁਤੀ ਸ਼ੌਕੀਨ ਹੈ ਮਿੱਠੇ ਚੌਲਾਂ ਦੀ। ਬੜਾ ਸ਼ੈਤਾਨ ਬੱਚਾ ਜੀ।